ਚੀਮਾ ਸਾਹਿਬ, ਇਸ ਵਾਰ ਬਰਸਾਤਾਂ ਬਹੁਤ ਹੋਈਆਂ, ਇਸ ਕਰਕੇ ਪੰਜਾਬ ਡੁੱਬ ਗਿਆ? ਕਿਉਂਕਿ ਉਹ ਕਹਿੰਦੇ ਕਿ ਦੇਖੋ, ਪਹਾੜਾਂ ਦੇ ਵਿੱਚ ਵੀ ਤਾਂ ਇਹੀ ਹਾਲ ਹੈ, ਜੇ ਪਹਾੜ ਨਹੀਂ ਬਚੇ ਤਾਂ ਸਥਾਨਕ ਲੋਕੀ ਕਿਵੇਂ ਬਚ ਸਕਦੇ ਨੇ, ਇਹ ਇਹ ਏਰੀਆ ਕਿਵੇਂ ਬਚ ਸਕਦਾ? ਕੀ ਸਿਰਫ ਤੇ ਸਿਰਫ ਇਸ ਨੂੰ ਕੁਦਰਤ ਦੀ ਕਰੋਪੀ ਨਾਲ ਅਸੀਂ ਮੰਨ ਸਕਦੇ ਹਾਂ ਕਿ ਇਸ ਕਰਕੇ ਪੰਜਾਬ ਦਾ ਵੱਡਾ ਨੁਕਸਾਨ ਹੋਇਆ?
ਕੁਦਰਤੀ ਕਰੋਪੀ ਤੇ ਮੁੱਢ ਕਦੀਮ ਤੋਂ ਚੱਲਦੀ ਆਈ ਹੈ, ਕੁਦਰਤ ਏ, ਉਹਦੇ ਨਾਲ ਤੇ ਜਦੋਂ ਖਿਲਵਾੜ ਕਰਦੇ ਨੇ ਉਹ ਤੇ ਇੱਕ ਵੱਖਰੀ ਗੱਲ ਆ।
ਹੂੰ
ਅਸੀਂ ਮੈਨ ਮੇਡ ਡਿਜ਼ਾਸਟਰ ਇਹਨੂੰ ਬਣਾ ਦਿੱਤਾ। ਸਾਡੀ ਅਣਗਹਿਲੀ ਨੇ, ਗੈਰ ਸਾਡਾ ਜਿਹੜਾ ਸੰਜੀਦਾ ਰਵੱਈਆ ਏ, ਉਹਨੇ ਸਾਨੂੰ ਕਿਸੇ ਜੋਗਾ ਨਹੀਂ ਛੱਡਿਆ।
ਹੂੰ
ਕੁਦਰਤੀ ਆਫਤ ਦੀ ਤੇ ਅਸੀਂ ਗੱਲ ਹੀ ਨਹੀਂ ਕਰ ਰਹੇ, ਉਹ ਤੇ ਸਾਰੇ ਜਹਾਨ ਨੂੰ ਪਤਾ।
ਜੀ ਹੂੰ
ਹੁਣ ਅੱਜ ਸਵੇਰੇ ਅਫਗਾਨਿਸਤਾਨ ਦੇ ਵਿੱਚ ਜਿਹੜਾ ਭੁਚਾਲ ਆਇਆ, ਕੁਦਰਤੀ ਆਫਤ ਹੋ ਗਈ, ਉੱਥੇ ਪ੍ਰਧਾਨ ਮੰਤਰੀ ਜੀ ਨੇ ਟਵੀਟ ਕਰਤਾ, ਉੱਥੇ ਵਿਦੇਸ਼ ਮੰਤਰੀ ਰਸਦ ਭੇਜ ਰਹੇ ਨੇ।
ਹੂੰ ਹਾਂ ਹੂੰ ਹੂੰ।
ਇਹ ਪੰਜਾਬ ਕੀ ਗੱਲ ਉੱਤੋਂ ਦੀ ਉੱਡ ਕੇ ਸੈਟੇਲਾਈਟ ਰਾਹੀਂ ਚਲੇ ਗਏ ਉਹ ਅਫਗਾਨਿਸਤਾਨ? ਤੁਹਾਨੂੰ ਇੱਥੇ ਨਹੀਂ ਪਤਾ ਲੱਗਾ? ਤੁਹਾਡਾ ਆਪਣਾ ਪ੍ਰਦੇਸ਼ ਆ, ਫਰੰਟ ਲਾਈਨ ਦਾ ਸੂਬਾ ਏ। ਤੁਸੀਂ ਇਹਨੂੰ ਮਨੁੱਖੀ ਕਹਿ ਦਿਓ ਕਿ ਅਣਗਹਿਲੀ ਏ, ਤੁਸੀਂ ਕੁਦਰਤੀ ਆਫਤ ਕਹਿ ਦਿਓ, ਇਹ ਕੋਈ ਗੱਲ ਥੋੜਾ ਹੋਈ।